ਇਹਦੇ ਕੋਲ ਲਾਇਸੈਂਸ ਹੈਗਾ ਕਿਸੀ ਕੋਲ ਲਾਇਸੈਂਸ ਹੈ ਆਪਣਾ ਹੀ ਕੀਤਾ ਹੈ ਤੇ ਇਹਦੀ ਆਰਸੀ ਇਹਦਾ ਹੀ ਇਨਸੋਰਸ ਕਰਾਈ ਹੋਈ ਹੈ ਨਵੀਂ ਨਵੀਂ ਪਰੂਸ਼ਨ ਆਹ ਦੇਖੋ ਜੀ ਮੈਂ ਜਿਹੜੇ ਬੱਚਿਆਂ ਦੇ ਪੇਰੈਂਟਸ ਦੇ ਨਾਲ ਮੈਂ ਇਸ ਵਾਰ ਕੀ ਕਰ ਰਹਾ ਆਹ ਦੇਖੋ ਇਹਦੇ ਉੱਤੇ ਕੋਈ ਸਕੂਲ ਦਾ ਨਾਮ ਹੀ ਲਿਖਿਆ ਐਦੋਂ ਲਿਆ ਆਹ ਕੀ ਕੋਈ ਲਿਖਿਆ ਨੇ ਮ ਮਗਰ ਇਹਦਾ ਨੰਬਰ ਨਹੀਂ ਹੈਗਾ ਆ ਸਾਰੀ ਗੱਡੀਆਂ ਨੇ ਊੜ ਪਟੰਗ ਲਿਖ ਕੇ ਭਰੀ ਆ ਇਧਰ ਲਿਆ ਸਾਰੇ ਸਾਰੇ ਅਲਿਕ ਅੱਧੀ ਕੋ ਜene ਦੇ ਵਿੱਚ ਲਿਆ ਹੈ ਛੇ ਨੰਬਰ ਨਹੀਂ ਅਗਲੇ ਪਾਸੇ ਵੀ ਕੋਈ ਹਾਈ ਸਕੂਟੀ ਪਲੇਟ ਨਹੀਂ ਹੈਗੀ ਲੋਡ ਚ ਵਧਦੇ ਨੇ ਸਵਾਰੀਆਂ ਜਿਹੜੀਆਂ ਵਿੱਚ ਬੱਚੇ ਜਿਹੜੇ ਐ ਸਪੈਸਟੀ ਤੋਂ ਵੱਧ ਦੇ ਵਿੱਚ ਭਾਏ ਐ ਤੇ ਇਸ ਕਰਕੇ ਪੇਰੈਂਟਸ ਨੂੰ ਭੇਂਦੀ ਐ ਵੀ ਆਪਾਂ ਦੇ ਇਹਦਾ ਹੁਣ ਕਹਾਂਗੇ ਚਲਾਨ ਤੇ ਤੁਸੀਂ ਆਪਣੇ ਬੱਚੇ ਜਿਹੜੇ ਐ ਸੇਫ ਸਕੂਲ ਬਾਣ ਦੇ ਵਿੱਚ ਭੇਜੋ ਜਿਹਦੇ ਵਿੱਚ ਤੁਹਾਡੇ ਬੱਚੇ ਸੇਫ ਰਹਿਣ ਉਹਦੇ ਵਿੱਚ ਭੇਜੋ ਕਿੰਦੇ ਨਾ ਇਹਦੇ ਕੋਲ ਇੰਸ਼ੋਰਸ ਨਾ ਇਹਦੇ ਕੋਲ ਪ੍ਰੋਡਕਸ਼ਨ ਨਾ ਇਹਦੇ ਕੋਲ ਆਰਪੀ ਨਾ ਇਹਦਾ ਲਾਇਸੈਂਸ ਬਣਿਆ ਤੇ ਤੁਸੀਂ ਇਹ ਜਿਆ ਕੀਮਤੀ ਜਾਨਾਂ ਨੇ ਇਹਦੇ ਵਿੱਚ ਭਾਈਆਂ ਨੇ ਇਹਦਾ ਕੀ ਬਣੂਗਾ ਆਗੇ ਸਾਰੇ ਜਿਹੜੇ ਨੇ ਅਸੀਂ ਗੱਡੀ ਦਾ ਅਰੇਂਜਮੈਂਟ ਕਰਕੇ ਇਹਦੇ ਵਿੱਚ ਜਿਹੜੇ ਬੱਚੇ ਭੇਜ ਰਹੇ ਆ ਔਰ ਆ ਗੱਡੀ ਜਿਹੜੀ ਆ ਗੱਡੀ ਨੂੰ ਅਸੀਂ ਬੌਂਡ ਕਰ ਰਹੇ ਆ ਕਿ ਬੱਚੇ ਜਿਹੜੇ ਨੇ ਇਹਦੇ ਵਿੱਚ ਇਸ ਗੱਡੀ ਵਿੱਚ ਭੇਜੇ ਤੇਰੇ ਕੋਲ ਲਾਇਸੈਂਸ ਹੈਗਾ ਕੀ ਬੌਂਡ ਲਾਇਸੈਂਸ ਲਾਇਸੈਂਸ ਸਪਲਾਈ ਕੀਤਾ ਹੈ ਤੇ ਇਹਦੀ ਆਰਸੀ ਇਹ ਰਹੀ ਇਨਫੋਰਮੇਸ਼ਨ ਇਹ ਰਹੀ ਨੀ ਪਰਿਵਾਰ ਨੂੰ ਉਹ ਵੀ ਨੀ ਆਹ ਦੇਖੋ ਜੀ ਮੈਂ ਜਿਹੜੇ ਬੱਚਿਆਂ ਦੇ ਪੇਰੈਂਟਸ ਨੇ ਉਹਨਾਂ ਨੂੰ ਇਹ ਚੀਜ਼ ਕਰਨਾ ਆਹ ਦੇਖੋ ਇਹਦੇ ਉੱਤੇ ਕੋਈ ਸਕੂਲ ਦਾ ਨਾਮ ਹੀ ਲਿਖਿਆ ਮੈਨੂੰ ਲਿਆ ਆਹ ਕੀ ਕੁਝ ਲਿਖਿਆ ਨੇ ਇਹ ਮਗਰ ਇਹਦਾ ਨੰਬਰ ਨਹੀਂ ਹੈਗਾ ਸਾਰੀ ਗੱਡੀਆਂ ਨੇ ਊੜ ਪਟੰਗ ਲਿਖ ਕੇ ਭਰੀ ਐ ਇਧਰ ਲਿਆ ਇਧਰ ਲਿਆ ਅੱਧਾ ਤੱਕ ਆਲੀ ਕੁ ਅੱਜ ਵੀ ਕੋ ਦੇਣੀ ਇਹਦੇ ਵੀ ਟਿਕਿਆ ਆ ਐ ਸ਼ੀਨ ਨੰਬਰ ਨਹੀਂ ਅਗਲੇ ਪਾਸੇ ਵੀ ਕੋਈ ਹਾਈ ਸਕੂਲੀ 플레이ਟ ਨਹੀਂ ਹੈਗੀ ਲੋਕ ਨੂੰ ਵਧ ਦਿੰਨੇ ਸਵਾਰੀਆਂ ਜਿਹੜੀਆਂ ਵਿੱਚ ਬੱਚੇ ਜਿਹੜੇ ਕਪੈਸਿਟੀ ਤੋਂ ਵੱਧ ਦੇ ਵਿੱਚ ਭਾਏ ਆ ਤੇ ਇਸ ਕਰਕੇ ਪੇਰੈਂਟਸ ਨੂੰ ਭੇਂਦੀ ਹੈ ਵੀ ਆਪਾਂ ਤੇ ਇਹ ਹੁਣ ਕਰਾਂਗੇ ਚਲਾਣ ਕਿ ਤੁਸੀਂ ਆਪਣੇ ਬੱਚੇ ਜਿਹੜੇ ਸੇਫ ਸਕੂਲ ਬਾਣ ਦੇ ਵਿੱਚ ਭੇਜੋ ਜਿਹਦੇ ਵਿੱਚ ਤੁਹਾਡੇ ਬੱਚੇ ਸੇਫ ਰਹਿਣ ਉਹਦੇ ਵਿੱਚ ਭੇਜੋ ਇਹਦੇ ਨਾਂ ਇਹਦੇ ਕੋਲ ਇੰਸੋਰਸ ਨਾ ਇਹਦੇ ਕੋਲ ਪੋਲਿਊਸ਼ਨ ਨਾ ਇਹਦੇ ਕੋਲ ਆਰਟੀ ਨਾ ਇਹਦਾ ਲਾਇਸੈਂਸ ਬਣਿਆ ਤੇ ਤੁਸੀਂ ਇਹ ਜੀ ਕੀਮਤੀ ਜਾਣਾਂ ਨੇ ਇਹਦੇ ਵਿੱਚ ਭਾਈਆਂ ਨੇ ਇਹਦਾ ਕੀ ਬਣੂਗਾ ਆਗੇ ਸਾਰੇ ਜਿਹੜੇ ਨੇ ਅਸੀਂ ਗੱਡੀ ਦਾ ਅਰੇਂਜਮੈਂਟ ਕਰਕੇ ਇਹਦੇ ਵਿੱਚ ਜਿਹੜੇ ਬੱਚੇ ਭੇਜ ਰਹੇ ਆ ਔਰ ਆ ਗੱਡੀ ਜਿਹੜੀ ਆ ਗੱਡੀ ਨੂੰ ਅਸੀਂ ਬੌਂਡ ਕਰ ਰਹੇ ਆ ਕਿ ਕਿ ਬੱਚੇ ਜਿਹੜੇ ਨੇ ਇਹਦੇ ਵਿੱਚ ਇਸ ਗੱਡੀ ਵਿੱਚ ਭੇਜੇ ਤੇਰੇ ਕੋਲ ਲਾਇਸੈਂਸ ਹੈਗਾ ਕਿਸੇ ਕੋਲ ਲਾਇਸੈਂਸ ਹੈ ਆਪਣਾ ਹੀ ਕੀਤਾ ਹੈ ਤੇ ਇਹਦੀ ਆਰਸੀ ਇਹਦਾ ਹੀ ਇਨਸੋਰੈਂਸ ਉਹ ਵੀ ਨਹੀਂ ਪ੍ਰੋਵੀਜ਼ਨ ਉਹ ਵੀ ਨਹੀਂ ਆਹ ਦੇਖੋ ਜੀ ਮੈਂ ਜਿਹੜੇ ਬੱਚਿਆਂ ਦੇ ਪੇਰੈਂਟਸ ਨੂੰ ਉਹਨਾਂ ਨੂੰ ਮੈਂ ਇੱਕ ਵਾਰੀ ਪੀ ਕਰ ਰਾਂ ਕਿ ਆਹ ਦੇਖੋ ਇਹਦੇ ਉੱਤੇ ਕੋਈ ਸਕੂਲ ਦਾ ਨਾਮ ਨਹੀਂ ਲਿਖਿਆ ਇਹ ਦਰੋਂ ਲਿਆ ਆਹ ਕੀ ਕੋਈ ਲਿਖਿਆ ਨਹੀਂ ਇਹ ਮਗਰ ਇਹਦਾ ਨੰਬਰ ਨਹੀਂ ਹੈਗਾ ਆ ਸਾਰੀ ਗੱਡੀਆਂ ਨੇ ਊੜ ਪਟੰਗ ਲਿਖ ਕੇ ਭਰੀ ਹੈ ਦਰਦਿਆ ਚਲਿਆ ਚਲ ਰਿਹਾ ਹੈ ਅਲੋਕ ਆਪਣੀ ਕੋ ਜਣੀ ਹੈ ਜਿਹੜਾ ਹੈ ਛੇ ਨੰਬਰ ਨਹੀਂ ਅਗਲੇ ਪਾਸੇ ਵੀ ਕੋਈ ਹਾਈ ਸਕੂਟੀ 플레이ਟ ਨਹੀਂ ਹੈਗੀ ਤੁਹਾਰੇ ਇਹਨੇ ਲੋਡ ਨੂੰ ਵਧਾ ਦਿੱਨੇ ਸਵਾਰੀਆਂ ਜਿਹੜੀਆਂ ਵਿੱਚ ਬੱਚੇ ਜਿਹੜੇ ਹੈ ਕਪੈਸਿਟੀ ਤੋਂ ਵੱਧ ਵਿੱਚ ਭਾਏ ਆ ਤੇ ਇਸ ਕਰਕੇ ਪੇਰੈਂਟਸ ਨੂੰ ਭੇਂਦੀ ਹੈ ਵੀ ਆਪਾਂ ਇਹਦਾ ਹੁਣ ਕਰਾਂਗੇ ਚਲਾਨ ਤੇ ਤੁਸੀਂ ਆਪਣੇ ਬੱਚੇ ਜਿਹੜੇ ਆ ਸੇਫ ਸਕੂਲਬਾਨ ਦੇ ਵਿੱਚ ਭੇਜੋ ਜਿਹਦੇ ਵਿੱਚ ਤੁਹਾਡੇ ਬੱਚੇ ਸੇਫ ਰਹਿਣ ਉਹਦੇ ਵਿੱਚ ਭੇਜੋ ਇਹਦੇ ਨਾਂ ਇਹਦੇ ਕੋਲ ਇੰਸੋਰਸ ਨਾ ਇਹਦੇ ਕੋਲ ਪ੍ਰੋਡਕਸ਼ਨ ਨਾ ਇਹਦੇ ਕੋਲ ਆਰਪੀ ਨਾ ਇਹਦਾ ਲਾਇਸੈਂਸ ਬਣਿਆ ਤੇ ਤੁਸੀਂ ਇਹ ਜਿਆ ਕੀਮਤੀ ਜਾਨਾਂ ਨੇ ਇਹਦੇ ਵਿੱਚ ਭਾਈਆਂ ਨੇ ਇਹਦਾ ਕੀ ਬਣੂਗਾ ਅੱਗੇ ਸਾਰੇ ਜਿਹੜੇ ਨੇ ਅਸੀਂ ਗੱਡੀ ਦਾ ਅਰੇਂਜਮੈਂਟ ਕਰਕੇ ਇਹਦੇ ਵਿੱਚ ਜਿਹੜੇ ਬੱਚੇ ਭੇਜ ਰਹੇ ਆ ਔਰ ਆ ਗੱਡੀ ਜਿਹੜੀ ਆ ਗੱਡੀ ਨੂੰ ਅਸੀਂ ਬੌਂਡ ਕਰ ਰਹੇ ਆ ਕਿ ਬੱਚੇ ਜਿਹੜੇ ਨੇ ਇਹਦੇ ਵਿੱਚ ਇਸ ਗੱਡੀ ਵਿੱਚ ਭੇਜੇ